ਉਹ ਬਜਟ ਕੁਛ ਤਾਂ ਆਉਂਦੇ ਆ ਜਿਹੜੀਆਂ ਲੋਕ ਲੁਭਾਵਨ ਪਾਲਿਸੀਆਂ, ਜਿਹਨੂੰ ਰਿਉੜੀਆਂ ਵੰਡਣੀਆਂ ਕਹਿੰਦੇ ਆ, ਉਹਦੇ ਲਈ ਬਹੁਤ ਜ਼ਿਆਦਾ ਬਜਟ ਦਾ ਹਿੱਸਾ ਸਰਕਾਰਾਂ ਖਰਚ ਕਰ ਦਿੰਦੀਆਂ ਨੇ ਕਿ ਜਿਹੜਾ ਸਾਡੇ ਹਾਰਡ ਅਰਨਡ, ਸਾਡੀ ਕਮਾਈ ਦੇ ਦਿੱਤੇ ਗਏ ਟੈਕਸਾਂ ਦੁਆਰਾ ਹੁੰਦਾ ਹੈ। ਦੂਸਰਾ, ਜਿਹੜੇ ਬਜਟ ਬਣਦੇ ਆ, ਉਹ ਕਾਰਪੋਰੇਟ ਸੈਕਟਰ ਦੀਆਂ ਪਾਲਿਸੀਜ਼ ਨੂੰ ਮੁੱਖ ਰੱਖ ਕੇ ਬਣਦੇ ਆ ਔਰ ਇਹਦਾ ਰਿਜ਼ਲਟ ਇਹ ਆਉਣ ਲੱਗਿਆ ਕਿ time and again small scale sector, SME sector, ਜਿਹੜਾ ਸਾਡੇ ਦੇਸ਼ ਦੀ GDP ਦਾ 46% ਯੋਗਦਾਨ ਦਿੰਦਾ ਹੁੰਦਾ ਸੀ, ਉਹ ਬੜੇ ਸਟ੍ਰੈਸ ਚੋਂ ਨਿਕਲ ਰਿਹਾ। ਸਾਡਾ ਟਾਈਨੀ ਸੈਕਟਰ, ਕੁਟੀਰ ਉਦਯੋਗ ਆਲਮੋਸਟ ਖਤਮ ਹੋ ਗਿਆ। ਕਾਫੀ ਥਾਵਾਂ ਤੇ ਸਮਾਲ ਸਕੇਲ ਸੈਕਟਰ ਨੂੰ ਸਾਨੂੰ ਫਾਈਨੈਂਸ਼ੀਅਲ ਇਸ਼ੂ ਜਾਂ ਕੰਪੀਟੀਸ਼ਨ ਵਿਦ ਅਦਰ ਕੰਟਰੀਜ਼, ਹੁਣ ਇਕੱਲਾ ਚਾਈਨਾ ਨਹੀਂ ਰਿਹਾ, ਕਿਉਂਕਿ ਹੁਣ ਤਾਂ ਗਲੋਬਲਾਈਜੇਸ਼ਨ ਹੋਣ ਕਰਕੇ ਸਾਨੂੰ ਬਾਹਰੋਂ ਵੀ ਮਾਰ ਪੈਣ ਲੱਗ ਗਈ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਤਾਂ ਸਾਡੇ ਉੱਤੇ ਕੋਈ ਜਿਹੜੇ ਸਾਡੇ ਸਟੀਲ ਦੇ ਰੇਟਸ ਨੇ, ਜਿਹੜਾ ਸਾਡਾ ਬੇਸਿਕ ਰਾ ਮਟੀਰੀਅਲ ਹੈ, ਇਹਦੇ ਤੇ ਕੋਈ ਰੈਗੂਲੇਟਰੀ ਨਹੀਂ ਹੈ। ਦਿਨ 'ਚ ਚਾਰ ਜਾਂ ਪੰਜ ਵਾਰੀ ਸਟੀਲ ਪ੍ਰਾਈਸਿਸ ਆਉਂਦੇ ਆ, ਕਈ ਵਾਰੀ 1-1 ਰੁਪਈਏ ਦਾ ਫਰਕ ਇੱਕ ਦਿਨ 'ਚ ਪੈ ਜਾਂਦਾ। ਤੇ ਉਹਦੇ ਮੁਕਾਬਲੇ ਜਿਹੜੀਆਂ ਬਾਕੀ ਰੈਗੂਲੇਟਰੀਜ਼ ਨੇ, ਚਾਹੇ ਉਹ ਟੈਕਸ ਰੈਗੂਲੇਟਰੀ ਆ, ਚਾਹੇ ਉਹ ਪਾਵਰਕਾਮ ਰੈਗੂਲੇਟਰੀਜ਼ ਆ, ਉਹ ਸਾਡੇ ਤੇ ਬਾਈਂਡਿੰਗ ਹੈ, ਉਹ ਸਾਨੂੰ ਪ੍ਰੋਬਲਮ ਦਿੰਦੀਆਂ। ਸਭ ਤੋਂ ਵੱਡੀ ਜਿਹੜੀ ਮੁਸ਼ਕਲ ਖੜੀ ਹੋਈ ਆ, ਉਹ ਹੈ GST ਦੀ। GST ਦੇ ਜਿਹੜੇ ਸਾਡੇ ਟੈਰਿਫਸ ਨੇ, ਉਹ ਸਟੀਲ ਸੈਕਟਰ ਨੂੰ ਲੈ ਕੇ ਜਿਹੜਾ 18% ਹੈ ਤੇ ਉਹਦੀ ਜਿਹੜੀ ਰਿਵਰਸਲ ਸਿਸਟਮ ਆ, ITC ਕਲੇਮਿੰਗ ਸਿਸਟਮ ਆ, ਉਹ 'ਚ ਮੈਂ ਸਮਝਦਾ ਕਿ ਬੜੀ ਵੱਡੀ ਚੇਂਜ ਦੀ ਲੋੜ ਹੈ। ਪਰ ਹੁਣ ਪਤਾ ਨਹੀਂ ਕਿ ਬਜਟ 'ਚ ਲਿਆ ਪਾ ਰਹੇ ਆ ਜਾਂ ਜਿਹੜੀ 14 ਤਰੀਕ ਦੀ ਜਿਹੜੀ GOM ਦੀ ਮੀਟਿੰਗ, ਉਹ 'ਚ ਲੈ ਕੇ ਆਉਣਗੇ। ਇਹ ਦੇਖਣ ਦੀ ਗੱਲ ਹੈ। ਲੇਕਿਨ ਅਸੀਂ ਤਾਂ ਆਸ ਕਰ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਖਾਸ ਕਰਕੇ ਸਟੀਲ ਰੈਗੂਲੇਟਰੀ ਨੂੰ ਲੈ ਕੇ, ਸਾਨੂੰ ਜਿਹੜੀ ਕੰਪੀਟੀਸ਼ਨ ਵਰਲਡ ਨਾਲ ਲੜਨਾ ਪੈ ਰਿਹਾ, ਉਹਨੂੰ ਲੈ ਕੇ ਸਾਨੂੰ ਕੀ ਰਿਲੀਫ ਮਿਲਦੇ ਆ।
ਤੇ ਸਾਡੀ ਇੰਡਸਟਰੀ ਨੂੰ ਅਪਗ੍ਰੇਡ ਕਰਨ ਦੇ ਲਈ ਬਜਟ ਦੇ ਵਿੱਚ ਇੱਕ ਸਪੈਸ਼ਲ ਜ਼ਰੂਰ ਇਹਨਾਂ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ। ਖਾਸ ਕਰਕੇ Ludhiana ਇੰਡਸਟਰੀ, ਜਿੱਥੇ ਅਸੀਂ ਲੈਂਡਲੌਕ ਸਟੇਟ ਆ, ਪੋਰਟ ਤੋਂ ਵੀ ਬਹੁਤ ਦੂਰ ਹਾਂ ਅਸੀਂ, ਤੇ ਕੋਈ ਸਾਡੇ ਲਈ ਵੀ ਇਹਨਾਂ ਨੂੰ ਸੋਚਣਾ ਚਾਹੀਦਾ Ludhiana ਇੰਡਸਟਰੀ ਲਈ ਜਾਂ ਪੰਜਾਬ ਦੀ ਇੰਡਸਟਰੀ ਲਈ ਜੇ ਕੋਈ ਫਰੇਟ ਸਬਸਿਡੀ ਦਿੱਤੀ ਜਾਏ। ਸਾਨੂੰ ਇੱਥੋਂ ਫਰੇਟ ਬਹੁਤ ਜ਼ਿਆਦਾ ਪੈ ਜਾਂਦਾ ਪੋਰਟ ਤੱਕ ਮਾਲ ਭੇਜਣ ਦੇ ਉੱਤੇ, ਤੇ ਹਰ ਸਰਕਾਰ ਸਾਡੇ ਨਾਲ ਕਮਿਟਮੈਂਟ ਤਾਂ ਕਰ ਲੈਂਦੀ, ਪਰ ਅਜੇ ਤੱਕ ਕਦੀ ਵੀ ਇਹ ਹੋ ਨਹੀਂ ਸਕਿਆ। ਜੇ ਫਰੇਟ ਸਬਸਿਡੀ ਦਿੱਤੀ ਜਾਏ ਤੇ ਅਸੀਂ ਕਾਫੀ ਐਕਸਪੋਰਟ ਕਰ ਸਕਦੇ ਹਾਂ। ਸਾਡਾ ਸਾਰੇ ਪੈਸੇ ਤਾਂ ਇੱਥੋਂ ਬੰਬੇ ਤੱਕ ਜਾਂ ਸਮੁੰਦਰ ਤੱਕ ਭੇਜਣ ਤੱਕ ਹੀ ਲੱਗ ਜਾਂਦੇ ਆ, ਜਿਹੜੇ ਬਾਕੀ ਸਟੇਟਾਂ ਨੂੰ ਨਹੀਂ ਲੱਗਦੇ। ਉਹਦੇ ਇਲਾਵਾ ਸਾਈਕਲ ਇੰਡਸਟਰੀ 'ਤੇ ਵੀ ਫੋਕਸ ਕਰਨਾ ਚਾਹੀਦਾ ਹੈ। ਸਾਈਕਲ ਇੰਡਸਟਰੀ 'ਚ ਬਹੁਤ ਡਿਮਾਂਡ ਅੱਗੇ ਵੱਧ ਰਹੀ ਹੈ ਔਰ ਸਾਡੇ ਕੋਲ ਉਨੀ ਵਧੀਆ ਕੁਆਲਿਟੀ ਜਾਂ R&D centre ਜਾਂ ਇੱਥੇ ਐਗਜ਼ੀਬਿਸ਼ਨ ਸੈਂਟਰ ਨਹੀਂ ਹੈਗੇ। ਉਹਨਾਂ ਦੀ ਬਹੁਤ ਜ਼ਰੂਰਤ ਹੈ। ਗੌਰਮੈਂਟ ਪੰਜਾਬ ਦੇ ਅੰਦਰ ਚੰਗੇ ਐਗਜ਼ੀਬਿਸ਼ਨ ਸੈਂਟਰ ਬਣਾਏ ਤੇ ਇੰਡਸਟਰੀਅਲ R&D centre upgrade ਕੀਤੇ ਜਾਣ, ਇੱਥੇ ਹਰ ਤਰ੍ਹਾਂ ਦੀ ਟੈਸਟਿੰਗ ਫੈਸਿਲਿਟੀ ਮੁਹੱਈਆ ਕਰਾਈ ਜਾਏ। ਇਹਦੇ ਲਈ ਕੋਈ ਬਹੁਤ ਵੱਡਾ ਬਜਟ ਨਹੀਂ ਚਾਹੀਦਾ, ਥੋੜ੍ਹੀ ਜਿਹੀ ਬਜਟ ਦੇ ਵਿੱਚ ਇਨਵੈਸਟਮੈਂਟ ਇੱਥੇ ਮਿਲ ਜਾਏ ਤੇ ਕਾਫੀ ਬੂਸਟ ਕਰ ਸਕਦੀ ਹੈ ਸਾਡੀ ਇੰਡਸਟਰੀ। ਸੋ ਗੌਰਮੈਂਟ ਤੋਂ ਇੰਡਸਟਰੀ, MSME sector ਦੇ ਉੱਤੇ ਫੋਕਸ ਕਰਨਾ ਚਾਹੀਦਾ ਬਜਟ ਦੇ ਵਿੱਚ, ਜਿਹੜੇ ਬਹੁਤ ਜ਼ਿਆਦਾ ਲੋਕਾਂ ਨੂੰ ਇੰਪਲਾਇਮੈਂਟ ਵੀ ਦਿੰਦੇ ਆ।
ਮਟੀਰੀਅਲ ਜਿਹੜਾ ਹੈਗਾ 10 ਤੋਂ 12 ਦਿਨ ਲੱਗ ਜਾਂਦੇ ਪੋਰਟ ਤੇ ਪਹੁੰਚਣ ਨੂੰ। ਉਹਦੇ ਲਈ ਇਨਫਰਾਸਟ੍ਰਕਚਰ ਸਪੋਰਟ ਕੀਤਾ ਜਾਏ ਕਿ 4 ਦਿਨਾਂ 'ਚ ਜਾਂ 3 ਦਿਨਾਂ 'ਚ ਪੋਰਟ ਤੇ ਜਿਹੜਾ ਹੈਗਾ ਮਟੀਰੀਅਲ ਪਹੁੰਚੇ। ਦੂਜਾ, ਪਾਵਰ ਸਪਲਾਈ ਦਾ ਬਹੁਤ ਜ਼ਿਆਦਾ ਚੈਲੰਜਸ ਹੈ। ਅਸੀਂ ਪਹਿਲਾਂ ਹੀ ਡਿਸਟੈਂਸ ਦੇ ਕਰਕੇ ਮਾਰ ਖਾ ਰਹੇ ਹਾਂ। ਉਸ ਤੋਂ ਬਾਅਦ ਸਾਡੇ ਪਾਵਰ ਦੇ ਇੰਨੇ ਕੁ ਫਰੀਕੁਐਂਟ ਡਿਸਰਪਸ਼ਨਸ ਹੈਗੀਆਂ ਜਾਂ ਰੁਕਾਵਟਾਂ ਹੈਗੀਆਂ, ਜਿਹਦੇ ਕਰਕੇ ਇੱਕ ਸਪਲਾਇਰ ਨੂੰ ਜਾਂ ਮੈਨੂਫੈਕਚਰਰ ਨੂੰ ਔਨ ਟਾਈਮ ਮਾਲ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ। ਤੇ ਜੇ ਪਾਵਰ ਸਪਲਾਈ 'ਚ ਕੁਝ ਐਫੀਸ਼ੀਐਂਸੀਜ਼ ਇਨਕਰੀਜ਼ ਕੀਤੀਆਂ ਜਾਣਗੀਆਂ, ਉਹਦੇ ਨਾਲ ਜਿਹੜਾ ਹੈਗਾ ਬਹੁਤ ਵਾਧਾ ਕੀਤਾ ਜਾ ਸਕਦਾ ਹੈ। ਤੀਜਾ ਇੱਕ ਮੁੱਖ ਹੈ, ਐਨਵਾਇਰਮੈਂਟ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਸਟ੍ਰਿੰਜੈਂਟ ਨੋਰਮਸ ਐਨਵਾਇਰਮੈਂਟ ਦੇ ਫੋਲੋ ਕੀਤੇ ਜਾਣੇ ਚਾਹੀਦੇ ਹੈ, ਕਿਉਂਕਿ ਆਉਣ ਵਾਲੀ ਜਨਰੇਸ਼ਨ ਲਈ ਸਾਡੇ ਲਈ ਐਨਵਾਇਰਮੈਂਟ ਜਿਹੜਾ ਹੈਗਾ ਬਹੁਤ ਕੀਮਤੀ ਹੈ। ਉਸ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ ਸਾਨੂੰ ਸਟ੍ਰਿੰਜੈਂਟ ਪਾਲਿਸੀਜ਼ ਦੇ ਨਾਲ ਨਾਲ ਸਾਰੀਆਂ ਉਹ ਕੰਮ ਕਰਨੇ ਚਾਹੀਦੇ ਆ ਜਿਹਦੇ ਨਾਲ ਕਿ ਇੱਕ ਇੰਡਸਟਰੀਅਲਿਸਟ ਨੂੰ ਸਪੋਰਟ ਕੀਤੀ ਜਾਵੇ, ਉਹਦੇ ਨਾਲ ਮਿਲ ਕੇ ਇੰਡਸਟਰੀ ਦੇ ਨਾਲ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡਸ ਹੈ ਜਾਂ ਅਲੱਗ ਡਿਪਾਰਟਮੈਂਟ ਹੈ, ਮਿਲ ਕੇ ਕੁਝ ਕੰਮ ਕਰਨ ਜਿਹਦੇ ਨਾਲ ਇੱਕ ਸਾਰੇ ਜਣੇ ਐਨਵਾਇਰਮੈਂਟ ਤੇ ਅਸੀਂ ਕਾਮਨ ਪਲੇਟਫਾਰਮ ਤੇ ਕੰਮ ਕਰ ਸਕੀਏ। ਤੇ ਕੁਆਲਿਟੀ ਸਟੈਂਡਰਡ ਜਿਹੜੇ ਹੈ, ਮਾਰਕੀਟ ਕੰਪੀਟੀਸ਼ਨ ਜਿਹੜੀ ਹੈ, ਉਹਦੇ 'ਚ ਸਪੋਰਟ ਕੀਤੀ ਜਾਵੇ, ਕੁਝ ਇਹੋ ਜਿਹਾ ਆਵੇ ਜਿਹਦੇ 'ਚ ਮਾਰਕੀਟ ਦੀ ਸਪੋਰਟ ਜਾਂ ਅਸਿਸਟੈਂਸ ਕੀਤੀ ਜਾਵੇ, ਉਹਦੇ 'ਚ ਬਹੁਤ ਹੈਲਪ ਕਰੇਗੀ ਕਿ ਪੰਜਾਬ 'ਚ ਬਹੁਤ ਜ਼ਿਆਦਾ ਮਿਹਨਤੀ ਲੋਕ ਹੈਗੇ ਨੇ। ਸਾਰੇ ਜਿਹੜੇ ਇੰਡਸਟਰੀਲਿਸਟ ਹੈ ਉਹ ਕਾਫੀ ਮਿਹਨਤੀ ਤੇ ਅੱਗੇ ਵੱਧਦੀ ਸੋਚ ਲੈ ਕੇ ਚੱਲਦੇ, ਤੇ ਉਹਨਾਂ ਨੂੰ ਜੇ ਕੋਈ ਸਪੋਰਟ ਹੁੰਦੀ ਹੈ ਮਾਰਕੀਟਿੰਗ ਰਿਲੇਟਡ ਤੇ ਉਹ ਕਾਫੀ ਜਿਹੜਾ ਹੈਗਾ ਵਾਧਾ ਕਰਦੀ ਹੈ।
ਦਾ ਬੜਾ ਇੰਪੋਰਟੈਂਟ ਬਜਟ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜੀ ਇੰਡੀਆ ਨੂੰ 5 ਟ੍ਰਿਲੀਅਨ ਇਕੋਨੋਮੀ ਬਣਾਉਣ ਔਰ 10 ਟ੍ਰਿਲੀਅਨ ਬਣਾਉਣ ਦੀ ਇਕੋਨੋਮੀ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਜਿਹੜੀ MSME ਹੈ, ਬੜੀ ਇੰਪੋਰਟੈਂਟ ਹੈ ਔਰ ਮੈਂ ਰਿਕੁਐਸਟ ਕਰਾਂਗਾ ਵੀ ਜਿਹੜਾ MSME ਦਾ ਬਜਟ ਹੈ, ਉਹ 22,600 ਕੁਛ ਕਰੋੜ ਦਾ ਔਰ ਉਹਦੇ 'ਚ 63 ਲੱਖ ਦੇ ਕਰੀਬ MSME। ਸੋ ਜਿਹੜੀਆਂ MSME ਦੀਆਂ ਸਕੀਮਾਂ, ਉਹ ਬਹੁਤ ਜ਼ਿਆਦਾ ਐਕਟਿਵ ਨਹੀਂ। ਮੈਂ ਬੇਨਤੀ ਕਰਾਂਗਾ ਵੀ ਉਹ ਬਜਟ ਨੂੰ ਘੱਟੋ ਘੱਟ 50,000 ਕਰੋੜ ਕੀਤਾ ਜਾਏ ਤਾਂ ਕਿ ਜਿਹੜੀਆਂ ਸਕੀਮਸ ਆ, ਉਹਦੇ 'ਚ MSME benefit ਲੈ ਸਕੇ।
ਸਰ, ਆਮ ਤੌਰ ਤੇ ਇੰਡਸਟਰੀ ਲਗਾਤਾਰ ਡਿਮਾਂਡਸ ਕਰਦੀ ਹੈ, ਚਾਹੇ ਉਹ ਲਾਂਘੇ ਨੂੰ ਲੈ ਕੇ ਹੋਵੇ, ਕਿਉਂਕਿ ਪਾਕਿਸਤਾਨ ਦੇ ਨਾਲ ਵਪਾਰਕ ਸੰਬੰਧਾਂ ਨੂੰ ਲੈ
ਦੇਖੋ, ਜੇ ਪਾਕਿਸਤਾਨ ਨਾਲ ਲਾਂਘਾ ਖੁੱਲੇ ਤਾਂ ਇਹ ਪੰਜਾਬ ਲਈ ਬੜੀ ਵਧੀਆ ਗੱਲ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਪਾਕਿਸਤਾਨ ਥਰੂ ਅਫਗਾਨਿਸਤਾਨ, ਈਰਾਨ, ਉੱਥੇ ਤੱਕ ਲਾਂਘਾ ਖੁੱਲ੍ਹਣਾ ਚਾਹੀਦਾ।
ਜੀ, ਇਸ ਤੋਂ ਇਲਾਵਾ ਸਰ, ਸਟੀਲ ਪ੍ਰਾਈਸਿਸ ਨੂੰ ਲੈ ਕੇ ਲਗਾਤਾਰ ਗੱਲ ਹੁੰਦੀ ਹੈ ਤੇ ਇਸ ਦੇ ਉੱਤੇ ਵੀ।
ਸਟੀਲ ਪ੍ਰਾਈਸਿਸ ਦੇਖੋ, ਇਹ ਤਾਂ ਡਿਮਾਂਡ ਐਂਡ ਸਪਲਾਈ ਹੈ ਸਟੀਲ ਪ੍ਰਾਈਸਿਸ ਦੀ ਔਰ ਜੇ ਸਰਕਾਰ ਇਹਨੂੰ ਕੰਟਰੋਲ ਕਰੇਗੀ ਤਾਂ ਜ਼ਿਆਦਾ ਅਫਸਰ ਪੈਸੇ ਖਾ ਜਾਣਗੇ, ਹੋਰ ਇਹਦੇ 'ਚ ਜ਼ਿਆਦਾ ਦਿੱਕਤਾਂ ਆਉਣਗੀਆਂ।
ਜੀ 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 ਜੀ।
ਸੋ ਇਹ ਕਮੋਡਿਟੀ ਹੈ, ਇੰਡੀਆ ਨੂੰ ਆਪਣੀ ਪ੍ਰੋਡਕਸ਼ਨ ਕਪੈਸਿਟੀ ਵਧਾਉਣੀ ਚਾਹੀਦੀ ਹੈ।